ਗਾਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ, ਮੇਰੇ ਕੋਲ ਬੀਟਾਂ ਤਿੰਨ ਹਾਂਜੀ, ਜ਼ਿਆਦਾ ਸਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ? ਮੰਤਰੀ ਦਾ ਜ਼ਿਆਦਾ ਕੰਮ।
ਉਹ ਇਕੱਠੇ ਕੀਤੇ ਵੱਢੇ ਦੋ ਬੂਟੇ। ਹਾਂਜੀ, ਥੱਲੇ ਡਿੱਗੇ ਜੀ।
ਕਿੱਥੋਂ ਵੱਢੇ ਆ?
ਨਹਿਰ 'ਚੋਂ।
ਦੀਨਾਨਗਰ ਦੇ ਅਧੀਨ ਆਉਂਦੇ ਪਿੰਡ ਧਮਰਾਈ ਤੋਂ ਜੰਗਲਾਤ ਵਿਭਾਗ ਦੇ ਦਰਖਤ ਕੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਉਕਤ ਦਰਖਤ ਪਿੰਡ ਤੋਂ ਕੁਝ ਕਿਲੋਮੀਟਰ ਦੂਰ ਆਰੇ ਉੱਪਰ ਰੱਖੇ ਹੋਏ ਸਨ। ਜਦੋਂ ਮੀਡੀਆ ਵੱਲੋਂ ਕਵਰੇਜ ਦੌਰਾਨ ਉਕਤ ਦਰਖਤ ਕੱਟਣ ਵਾਲੇ ਪਿੰਡ ਧਮਰਾਈ ਦੇ ਵਿਅਕਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਖੁਦ ਮੰਨ ਰਿਹਾ ਹੈ ਕਿ ਇਹ ਦਰਖਤ ਮੈਂ ਖੁਦ ਕੱਟ ਕੇ ਲਿਆਂਦੇ ਹਨ। ਜਦੋਂ ਇਸ ਸੰਬੰਧੀ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ ਤਾਂ 2 ਦਿਨ ਤੱਕ ਇਸ ਵਿਭਾਗ ਦੇ ਰੇਂਜ ਅਫਸਰ ਅਤੇ ਜੰਗਲਾਤ ਵਿਭਾਗ ਦੇ ਗਾਰਡ ਵੱਲੋਂ ਕੋਈ ਵੀ ਫੋਨ ਨਹੀਂ ਚੁੱਕਿਆ ਗਿਆ ਤੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਜਦੋਂ ਪੁਲਿਸ ਵੱਲੋਂ ਇਸ ਆਦਮੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤਾਂ ਜੰਗਲਾਤ ਵਿਭਾਗ ਦੇ ਗਾਰਡ ਨੂੰ ਜਦੋਂ ਅਸੀਂ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਕੋਲ ਮੰਤਰੀ ਤੋਂ ਵੀ ਜ਼ਿਆਦਾ ਕੰਮ ਹੈ, ਜਿਸ ਕਰਕੇ ਮੈਂ ਫੋਨ ਨਹੀਂ ਚੁੱਕ ਸਕਿਆ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਚੰਦ।
ਭਾਜੀ, ਬੂਟੇ ਵੱਢੇ ਆ, ਕਿਉਂ ਵੱਢੇ ਗਏ ਉਹ?
ਬੂਟੇ ਡਿੱਗੇ ਦੇ ਸੀ, ਮੈਂ ਲੰਘਣ ਡਿਆ ਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਹੋਲੀਆਂ ਦਾ। ਉਹ ਇਕੱਠੇ ਕੀਤੇ ਵੱਢੇ ਦੋ ਬੂਟੇ। ਹਾਂਜੀ, ਥੱਲੇ ਡਿੱਗੇ ਜੀ।
ਕਿੱਥੋਂ ਵੱਢੇ ਆ?
ਨਹਿਰ 'ਚੋਂ।
ਨਹੀਂ, ਤੁਹਾਨੂੰ ਪਤਾ ਨਾ ਉਸ ਜੰਗਲਾਤ ਦੇ ਬੂਟੇ ਸੀ?
ਹੈ ਤਾਂ ਪਤਾ ਜੰਗਲਾਤ ਦੇ, ਮੈਨੂੰ ਕੀ ਪਤਾ ਇਸ ਗੱਲ ਦਾ ਵੀ ਇੱਥੇ ਕੋਈ ਕਾਰਵਾਈ ਹੁੰਦੀ ਆ। ਮੈਂ ਅਨਪੜ੍ਹ ਬੰਦਾ ਤੇ ਹਰ ਸਾਲ ਹੋਲੀਆਂ ਲੰਗਰ ਲਾਈਦਾ, ਸੇਵਾ ਕਰੀਦੀ।
ਤੇ ਉਹ ਜਿਹੜੇ ਬੂਟੇ ਵੱਢੇ ਆ, ਉਹ ਫਿਰ ਕਿੱਥੇ, ਉਸ ਤੋਂ ਬਾਅਦ ਕਿੱਥੇ ਲੈ ਗਏ ਉਹਨੂੰ?
ਆਰੇ ਤੇ।
ਚਰਾਉਣ ਵਾਸਤੇ?
ਹਾਂਜੀ।
ਤੇ ਇਹਦੇ ਪਿੱਛੇ ਕਿਸੇ ਨੇ ਤੁਹਾਨੂੰ ਵੱਢਣ ਨੂੰ ਕਿਹਾ ਸੀ ਕਿ?
ਕਿਸੇ ਦਾ ਕੋਈ ਰੋਲ ਹੀ ਨਹੀਂ ਵਿੱਚ ਇਹਦੇ 'ਚ।
ਪਹਿਲਾਂ ਵੀ ਬੂਟੇ ਵੱਢੇ ਕਦੀ ਉੱਥੋਂ?
ਨਹੀਂ।
ਹੋਰ ਵੀ ਲੋਕੀ ਵੱਢਦੇ ਰਹੇ ਉੱਥੋਂ ਜਾਂ?
ਹੋਰ ਕੀ ਪਤਾ ਹੁਣ ਕਿਸੇ ਦਾ ਕੀ ਪਤਾ ਉਹਨੂੰ, ਮੈਂ ਥੋੜ੍ਹਾ ਕੋਈ ਰਾਤ ਦਾ ਕੋਈ ਚੌਂਕੀ ਥੋੜ੍ਹਾ ਲੈਦਾ ਵੀ ਮਤਲਬ ਕੋਈ ਵੱਢਣ ਡਿਆ ਕਿ ਨਹੀਂ ਵੱਢਣ ਡਿਆ।
ਤੇ ਤੁਸੀਂ ਕਿਸ ਤਰ੍ਹਾਂ ਵੱਢੇ?
ਵੱਢੇ ਨਹੀਂ, ਥੱਲੇ ਡਿੱਗੇ ਪਏ ਆ, ਵੱਢੇ ਨਹੀਂ।
ਅੱਛਾ।
ਹਾਂਜੀ।
ਥੱਲੋਂ ਡਿੱਗੇ ਤੇ ਉਹ ਚੁੱਕ ਕੇ ਤੁਸੀਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਤੇ ਕਾਹਦੇ ਲਈ ਲੈ ਕੇ ਆਏ?
ਲੰਗਰ ਲਈ।
ਲੰਗਰ ਲਈ।
ਹਰ ਸਾਲ ਲੱਗਦਾ ਹੋਲੀਆਂ ਲੰਗਰ।
ਇੱਥੇ ਪਹਿਲੇ ਵੀ ਕਈ ਵਾਰੀ ਬੂਟੇ ਵਢਾਉਂਦੇ ਰਹੇ, ਜਿੱਥੋਂ ਤੁਸੀਂ ਕਹਿੰਦੇ ਚੁੱਕਿਆ ਮੈਂ, ਟੁੱਟੇ ਦਾ ਬੂਟਾ ਚੁੱਕਿਆ।
ਉਹਦਾ ਨਹੀਂ ਪਤਾ ਕੋਈ ਮੈਨੂੰ। ਉਹਦੇ ਕੋਈ ਜਾਣਕਾਰੀ ਨਹੀਂ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਧਰਮਾਈ ਪਿੰਡ ਦੇ।
ਤੇ ਬੂਟੇ ਕਿੱਥੇ ਸੁੱਟੇ ਤੁਸੀਂ ਇਸ ਟਾਈਮ?
ਆਰੇ ਦੇ ਨੇ।
ਠੀਕ।
ਜਿਹੜੇ ਰੁੱਖ ਵੱਢੇ, ਕਿੱਥੋਂ ਵੱਢੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਰੁੱਖ ਸਰ ਨਾਨੋ ਨੰਗਲ ਬੀਟ ਸਾਡੀ, ਉਹਦੇ ਵਿੱਚ UBDC RD Tagyal ਪੁਲ ਤੋਂ 100 ਦੇ ਵਿੱਚ ਜਿਹੜੇ ਨੇ ਖੱਬੇ ਪਾਸਿਓਂ ਵੱਢੇ ਗਏ ਸੀ। ਇਹ ਪਿੰਡ ਧਮਰਾਈ ਦੇ ਦੋਸ਼ੀ ਹਨ, ਜਿਨ੍ਹਾਂ ਨੇ ਕੋਈ ਪਿੰਡ ਲੰਗਰ ਲਾਉਂਦੇ ਉਹਦੇ ਲਈ ਵੱਢੇ ਇਹਨਾਂ।
ਅੱਛਾ, ਕੀ ਕਾਰਵਾਈ ਕੀਤੀ ਗਈ?
ਇਹਦੇ ਲਈ ਸਰ ਜੋ ਰੂਲਾਂ ਅਨੁਸਾਰ ਬਣਦੀ ਕਾਰਵਾਈ, ਡੈਮੇਜ ਰਿਪੋਰਟ ਇਹਨਾਂ ਦੀ ਚਾਕ ਕੀਤੀ ਗਈ ਹੈ ਤੇ ਜਿਹੜੀ ਰਿਪੋਰਟ ਹੈ ਉੱਚ ਅਧਿਕਾਰੀਆਂ ਕੋਲ ਭੇਜੀ ਗਈ ਹੈ, ਅਗਲੀ ਕਾਰਵਾਈ ਉਹਨਾਂ ਨੇ ਕੀਤੀ ਹੈ।
ਮਾਮਲਾ ਦਰਜ ਕਰਤਾ ਉਹਨਾਂ ਨੇ?
ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੀ ਕਾਰਨ ਹੈ 3 ਦਿਨ ਤੁਸੀਂ ਫੋਨ ਨਹੀਂ ਚੁੱਕਿਆ, ਉਹਦਾ ਕੀ ਕਾਰਨ ਹੈ? ਐਡੀ ਖਾਸ ਗੱਲ ਹੋ ਗਈ ਵੀ ਗਾਰਡ ਸਾਹਿਬ ਨਹੀਂ ਬਿਜੀ ਵੀ 3 ਦਿਨ ਫੋਨ, ਤੁਹਾਡਾ DFO phone ਚੁੱਕਦਾ, ਰੇਂਜਰ ਫੋਨ ਚੁੱਕਦਾ, ਤੁਹਾਡਾ ਮੰਤਰੀ ਫੋਨ ਚੁੱਕ ਲੈਂਦਾ ਤੇ ਗਾਰਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ, ਮੇਰੇ ਕੋਲ ਬੀਟਾਂ ਤਿੰਨ ਹਾਂਜੀ, ਜ਼ਿਆਦਾ ਹੀ ਸਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ? ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ।
ਹਾਂਜੀ।
ਠੀਕ ਆ ਜੀ। ਆਹੀ ਬਣਾ ਗਾਰਡ।